ਜੋ ਤੇਤੋਂ ਹੁੰਦਾ ਤੂੰ ਕਰ ਲਾ, ਪਰ ਤੈਨੂੰ ਦੱਸਾਂਗੇ ਉਹਦੇ ਜਿੱਦੇ ਵੋਟਾਂ ਪਈਆਂ।
Shiromani Akali Dal ਦੀ Rally ਵਿੱਚ Kala Maal ਵਰਤਾਉਣਾ ਪਿਆ ਮਹਿੰਗਾ। ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਕੀਤਾ ਦਰਜ। ਜਿਹਾਂ ਬੀਤੇ ਦਿਨੀ ਲੋਕ ਸਭਾ ਹਲਕਾ Fridkot ਦੇ ਪਿੰਡ Doda ਵਿੱਚ Shiromani Akali Dal ਵੱਲੋਂ Rally ਰੱਖੀ ਗਈ ਸੀ ਅਤੇ ਇਸ Rally ਤੋਂ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਅਕਾਲੀ ਦਲ ਦੇ ਮੁੱਖ ਸੇਵਾਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਹਜ਼ਾਰਾਂ ਸਮਰਥਕਾਂ ਨੂੰ ਸੈਂਕੜੇ ਟਰੈਕਟਰ ਟਰਾਲੀਆਂ ਤੇ ਲਿਜਾਇਆ ਗਿਆ ਸੀ ਤੇ ਇਸੇ ਵਿੱਚੋਂ ਇੱਕ ਅਕਾਲੀ ਸਮਰਥਕ ਵੱਲੋਂ ਇੱਕ ਡੱਬੀ ਵਿੱਚੋਂ ਨਿਕਾਲ ਕੇ ਕਾਲੇ ਰੰਗ ਦੀ ਵਸਤੂ ਵੀ ਖਾਧੀ ਗਈ ਸੀ, ਜਿਸ ਨੂੰ ਸੋਸ਼ਲ ਮੀਡੀਆ ਤੇ ਨਸ਼ੀਲਾ ਪਦਾਰਥ ਦੱਸਿਆ ਗਿਆ। ਇਹਨਾਂ ਦੋਵਾਂ ਘਟਨਾਵਾਂ ਨੂੰ ਗੰਭੀਰਤਾ ਨਾਲ ਦੇਖਦੇ ਹੋਏ ਚੋਣ ਕਮਿਸ਼ਨ ਵੱਲੋਂ ਐਸਡੀਐਮ ਅਤੇ ਤਹਿਸੀਲਦਾਰ ਨੂੰ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਗਏ ਸਨ। ਮਾਮਲੇ ਦੀ ਜਾਂਚ ਤੋਂ ਬਾਅਦ ਹੁਣ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ।
ਜਿਹਦੇ 11/4/19 ਨੂੰ Doda ਵਿਖੇ Shiromani Akali Dal ਦੀ Rally ਹੋਈ।
ਹਾਂਜੀ।
ਉਸ ਦਿਨ ਜਿਹੜਾ ਟਰੈਕਟਰਾਂ ਦੇ ਕਾਫਲੇ ਦੇ ਰੂਪ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਜਨਤਾ ਨੂੰ ਲੈ ਕੇ Rally 'ਚ ਲੈ ਕੇ ਆਇਆ ਸੀ ਤੇ ਇੱਕ ਵੀਡੀਓ ਵਾਇਰਲ ਹੋਈ ਸੀ। ਉਸ Rally ਦੇ ਨਜ਼ਦੀਕ ਟੈਂਟ ਦੇ ਬਾਹਰ ਕੁਝ ਵਿਅਕਤੀ ਨਸ਼ਾ ਕਰਦੇ ਨਜ਼ਰ ਆ ਰਹੇ ਸੀ। ਉਸ ਦੀ ਜਿਹੜੀ ਐਸਡੀਐਮ ਸਾਹਿਬ ਨੇ ਇੱਕ ਕਮੇਟੀ 5 ਮੈਂਬਰੀ ਗਠਿਤ ਕਰਕੇ ਉਹਦੀ ਰਿਪੋਰਟ ਹਾਸਲ ਕਰਕੇ ਜਿਹੜੀ ਐਸਟੀਐਫ ਦੇ ਮੁਖੀ ਹਰਜੀਤ ਸਿੰਘ ਨੇ ਥਾਣੇ ਪੱਤਰ ਭੇਜਿਆ। ਹਰਦੀਪ ਸਿੰਘ ਢਿੱਲੋਂ ਤੇ ਨਸ਼ਾ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ FIR ਦਰਜ ਕਰਨ ਲਈ ਇਹਨਾਂ ਦੇ ਖਿਲਾਫ 188 IPC, 27/85 NDPS act ਦਾ ਮੁਕੱਦਮਾ ਦਰਜ ਕੀਤਾ ਗਿਆ। ਤਫਤੀਸ਼ ਚੱਲ ਰਹੀ ਹੈ।
ਉਧਰ ਇਸ ਮਾਮਲੇ ਵਿੱਚ ਅਕਾਲੀ ਆਗੂ ਹਰਦੀਪ ਸਿੰਘ ਡਿੰਪੀ ਨੇ ਕਿਹਾ ਕਿ ਇਹ ਸਿਆਸੀ ਰੰਜਿਸ਼ ਦੇ ਚੱਲਦੇ ਕੀਤਾ ਗਿਆ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੇ ਇਸ Rally ਨੂੰ 19 ਰੈਲੀਆਂ ਵਿੱਚੋਂ ਸਭ ਤੋਂ ਵੱਧ ਸਫਲਤਾ ਵਾਲੀ Rally ਮੰਨਿਆ ਸੀ, ਜਿਸ ਕਰਕੇ ਵਿਰੋਧੀ ਖੇਮਿਆਂ ਵਿੱਚ ਬੇਚੈਨੀ ਸੀ ਅਤੇ ਇਸੇ ਕਰਕੇ ਉਹਨਾਂ ਦੇ ਵੱਲੋਂ ਇਹ ਸਭ ਕੁਝ ਕਰਵਾਇਆ ਗਿਆ।
ਬੜਾ ਭਾਰੀ ਗਿਣਤੀ ਦੇ ਵਿੱਚ ਇਕੱਠ ਹੋਇਆ ਸੀ। ਆਪੋਜੀਸ਼ਨ ਹੋਣ ਦੇ ਬਾਵਜੂਦ ਇਹਨਾਂ ਤੋਂ ਉਹ ਇਕੱਠ ਬਰਦਾਸ਼ਤ ਨਹੀਂ ਹੋਇਆ। ਸਾਨੂੰ ਸਾਰਿਆਂ ਨੂੰ ਇਹ ਪਰਚੇ ਦੇ ਕੇ ਅੰਡਰ ਪ੍ਰੈਸ਼ਰ ਕਰ ਰਹੇ ਆ, ਮੇਰੇ ਵਰਕਰ ਸਾਹਿਬਾਨਾਂ ਨੂੰ, ਉਹਨਾਂ ਨੂੰ ਡਰਾ ਧਮਕਾ ਰਹੇ ਆ। ਸਿਰਫ ਮੇਰੇ ਤੇ ਪਰਚਾ ਇਸ ਕਰਕੇ ਦਿੱਤਾ ਵੀ ਇਹ ਲੀਡਰ ਪਾਸੇ ਹੋ ਜਾਊਗਾ ਤੇ ਅਸੀਂ ਮਤਲਬ ਕਿ ਵੋਟਾਂ ਸਾਰਿਆਂ ਤੋਂ ਡਰਾ ਧਮਕਾ ਕੇ ਲੈ ਲਾਂਗੇ। ਪਰ ਮੈਂ ਇੱਕ ਗੱਲ ਇਹਨੂੰ ਦੱਸਣਾ ਚਾਹੁੰਦਾ ਵੀ ਇਹ Shiromani Akali Dal ਇੱਕ ਐਸੀ ਜਮਾਤ ਆ, ਜਿਵੇਂ ਜਿਵੇਂ ਇਹਨਾਂ ਨੂੰ ਦਬਾਏਗਾ ਇਹ ਉਵੇਂ ਉਵੇਂ ਦੁੱਗਣੇ ਹੋ ਕੇ ਕੰਮ ਕਰਨਗੇ।
ਤੂੰ ਤਿਆਰੀ ਕਰ ਲਾ ਆਪਦੀ, ਤੈਨੂੰ 19 ਮਈ ਨੂੰ ਮੂੰਹ ਦੀ ਇੱਥੋਂ ਚੁਕਾ ਕੇ ਭੇਜਾਂਗੇ। ਤੈਨੂੰ ਪਤਾ ਲੱਗ ਜੂ ਕਿ ਜੋ ਤੂੰ ਲੋਕਾਂ ਨਾਲ ਜ਼ਿਆਦਤੀਆਂ ਕੀਤੀਆਂ, ਉਹਦਾ ਜਵਾਬ ਤੈਨੂੰ 19 ਤਰੀਕ ਨੂੰ ਦੇਵਾਂਗੇ। ਇੱਕ ਇੱਕ ਵੋਟ Shiromani Akali Dal ਦੇ ਕੈਂਡੀਡੇਟ ਗੁਲਜ਼ਾਰ ਸਿੰਘ ਰਣੀਕੇ ਨੂੰ ਪਾ ਕੇ ਤੂੰ ਜੋ ਤੈਥੋਂ ਹੁੰਦਾ ਤੂੰ ਕਰ ਲਾ, ਪਰ ਤੈਨੂੰ ਦੱਸਾਂਗੇ ਉਹਦੇ ਜਿੱਦੇ ਵੋਟਾਂ ਪਈਆਂ।
ਸੋ ਬੇਸ਼ੱਕ Shiromani Akali Dal ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਕਿ ਵਿਰੋਧੀਆਂ ਦੀ ਚਾਲ ਹੈ, ਪਰ ਤਹਿਸੀਲਦਾਰ ਅਤੇ ਐਸਡੀਐਮ ਦੀ ਜਾਂਚ ਨੇ Shiromani Akali Dal ਨੂੰ ਦੋਸ਼ੀ ਕਰਾਰ ਦੇ ਹੋਏ ਮਾਮਲਾ ਜ਼ਰੂਰ ਦਰਜ ਕਰਵਾ ਦਿੱਤਾ ਹੈ, ਜਿਸ ਦੇ ਨਾਲ Shiromani Akali Dal ਨੂੰ ਇਸ ਦਾ ਖਮਿਆਜ਼ਾ ਆਉਂਦੀਆਂ ਲੋਕ ਸਭਾ ਚੋਣਾਂ 'ਚ ਭੁਗਤਣਾ ਪੈ ਸਕਦਾ ਹੈ। ਗਿੱਦੜਬਾਹਾ ਤੋਂ ਸੋਨੀ ਢੱਲਾ, Punjabi lok channel.